ਵੱਲੋਂ ਸੂਬੇ ਭਰ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਕਿਸਾਨ ਪੰਜਾਬ ਸਰਕਾਰ ਖਿਲਾਫ ਰੋਸ ਮੁਜ਼ਾਹਰੇ ਕਰ ਰਹੇ ਨੇ। ਜਬਰ ਵਿਰੋਧੀ ਦਿਵਸ ਤਹਿਤ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਮੁਹਾਲੀ ਵਿੱਚ ਵੀ ਕਿਸਾਨ ਸੰਗਠਨਾਂ ਵੱਲੋਂ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਹ ਪ੍ਰਦਰਸ਼ਨ 19 ਮਾਰਚ ਨੂੰ ਕੀਤੀ ਗਈ ਕਾਰਵਾਈ ਦੇ ਖਿਲਾਫ ਹੈ।
ਅਸੀਂ ਅੱਜ ਮੋਹਾਲੀ ਪਹਿਲਾਂ ਤਾਂ ਦੋ ਜਥੇਬੰਦੀਆਂ, ਰਾਜੇਵਾਲ, ਲੱਖੋਵਾਲ, ਦੋਹੇ ਜਥੇਬੰਦੀਆਂ ਦੇ ਵਰਕਰ ਸਾਰੇ ਆਏ ਵੇ ਆ। ਅਸੀਂ ਦੋਹਾਂ ਨੇ ਹੀ ਸੱਦਾ ਦਿੱਤਾ ਵਾ ਸਾਰਿਆਂ ਨੂੰ। ਅਸੀਂ ਉਰੇ ਹਾਜ਼ਰ ਹਾਂ ਸਰਕਾਰ ਦੇ ਨੱਥ ਪਾਉਣੇ ਵਾਸਤੇ ਵੀ ਇਹਨਾਂ ਨੂੰ ਪਿੰਡਾਂ ਮਾ ਵੜਨ ਨਹੀਂ ਦੇਣਾ। ਜਿਹੜਾ ਇਹਨਾਂ ਨੇ ਉੱਥੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਜਿਹੜਾ ਟਰੈਲੀਆਂ ਚੋਰੀ ਕਰੀਆਂ, ਸਰਕਾਰ ਨੇ ਇਹੀ ਜੀ ਬਹੁਤ ਘਟੀਆ ਹਰਕਤ ਕਰੀ ਹੈ। ਉਹਦੇ ਕਰਕੇ ਇਹਨਾਂ ਨੂੰ ਚੇਤੇ ਕਰਾਉਣ ਆਏ, ਡੀਸੀ ਸਾਹਿਬ ਨੂੰ ਕਹਿਣ ਆਏ ਵੀ ਤੁਸੀਂ ਉਹਨਾਂ ਪਰ ਪਰਚੇ ਕਰੋ। ਇੱਕ ਸਰਕਾਰ ਮਾ ਹੁੰਦੇ ਹੋਏ ਵੀ ਇਹ ਚੋਰੀਆਂ ਕਰਦੇ ਹੈ।
ਗੱਲ ਏਦਾਂ, ਸਰਕਾਰ ਨੇ ਜ਼ਬਰ ਜਦੋਂ ਹੱਦ ਹੀ ਕਰੀ ਪਈ ਆ, ਡਰਾਉਣ ਦਾ ਜਿਸ ਤਰ੍ਹਾਂ ਮਾਹੌਲ ਜਿਹਾ ਪੈਦਾ ਕਰਤਾ ਲੋਕਾਂ 'ਚ, ਤੇ ਆਪ ਕਰਪਟ ਹੁੰਦੀ ਜਾ ਰਹੀ ਸਰਕਾਰ ਤੇ ਲੋਕਾਂ ਨੂੰ ਡਰਾ ਡਰਾ ਕੇ ਅੰਦਰ ਬੰਦ ਕਰ ਰਹੀ ਹੈ। ਤੇ ਇਸੇ ਖਾਤਰ ਅੱਜ ਇੱਕ ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਕਾਲ ਹੈ, ਡੀਸੀ ਦਫ਼ਤਰ ਮੋਹਾਲੀ ਦੇ ਅੱਗੇ ਇੱਕ ਧਰਨਾ ਇਹ 4 ਘੰਟੇ ਦਾ ਦਿੱਤਾ ਜਾਣਾ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਆਗੂ ਸਰਵਨ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਮੁਕਤਸਰ ਜੇਲ੍ਹ ਤੋਂ ਰਿਹਾ ਕਰ ਦਿੱਤਾ ਗਿਆ ਹੈ।